ਲਓ ਵੀ ਮਿੱਤਰੋ, ਅੱਜ ਆਪਾਂ ਉਹ ਗੱਲ ਕਰਨੀ ਹੈ ਵੀ ਜਿਹੜਾ ਮਾਂ ਪਿਓ ਆ ਨਾ, ਇਹ ਵੀ ਰੱਬ ਤੋਂ ਥੱਲੇ ਫਿਰ ਮਾਂ ਪਿਓ ਹੀ ਹੁੰਦਾ। ਪਹਿਲਾਂ ਰੱਬ ਹੁੰਦਾ, ਫਿਰ ਮਾਂ ਪਿਓ, ਉਦੋਂ ਬਾਅਦ ਦੀਆਂ ਗੱਲਾਂ ਸਾਰੀਆਂ। ਇਹ ਵੀ ਦੂਜਾ ਰੱਬ ਹੀ ਹੁੰਦੇ ਮਾਂ ਪਿਓ। ਮਾਂ ਪਿਓ ਨੂੰ ਕਦੇ ਗਲਤ ਨਾ ਬੋਲਿਆ ਕਰੋ ਕਦੇ ਵੀ। ਤੇ ਮਾਂ ਪਿਓ ਦੀਆਂ ਨਾ ਤੁਸੀਂ ਅਸੀਸਾਂ ਲੈ ਲਿਆ ਕਰੋ, ਪੈਰੀਂ ਹੱਥ ਲਾ ਕੇ, ਸੇਵਾ ਕਰਕੇ, ਉਹਨਾਂ ਨੂੰ ਪੁੱਛ ਕੇ ਕੰਮ ਕਰੋ। ਤੁਸੀਂ ਖੇਤ ਜਾਣਾ, ਤੁਸੀਂ ਕੋਈ ਮੱਕੀ ਬੀਜਣ ਜਾਣਾ, ਤੁਸੀਂ ਇੰਨੀ ਗੱਲ ਹੀ ਪੁੱਛਣੀ ਆ, ਬਾਪੂ ਮੱਕੀ ਬੀਜ ਆਵਾਂ ਅੱਜ, ਟਾਈਮ ਹੀ ਹੈ, ਠੀਕ ਹੈ? ਬਸ ਉਹਨੇ ਕਹਿ ਦੇਣਾ, ਹਾਂ ਪੁੱਤ ਬੀਜ ਆ। ਤੇ ਬੇਬੇ ਕੋਲੇ ਬਹਿ ਜਾਓ, ਬੇਬੇ ਮੈਂ ਮੱਕੀ ਬੀਜਣ ਜਾਣਾ, ਬਾਪੂ ਨੇ ਮੇਰੇ ਨੇ ਆਖਿਆ ਵੀ ਮੱਕੀ ਬੀਜ ਆ ਪੁੱਤ, ਟਾਈਮ ਹੀ ਹੈ। ਉਹਨੇ ਤੁਹਾਡੀ ਢੂਹੀ 'ਤੇ ਹੱਥ ਫੇਰਨਾ, ਸ਼ਾਬਾਸ਼ ਏ ਪੁੱਤ, ਬੀਜ ਆਓ, ਟਾਈਮ ਹੀ ਹੈ। ਬਸ ਗੱਲ ਇੰਨੀ ਹੈ, ਹੈ ਕੁਛ ਵੀ ਨਹੀਂ। ਤੁਸੀਂ ਨਾ ਤਾਂ ਉਹ ਤੋਂ ਕੁਛ ਲਿਆ ਤੇ ਨਾ ਉਹਨੇ ਤੁਹਾਨੂੰ ਕੁਛ ਦਿੱਤਾ। ਤੁਹਾਨੂੰ ਅਸ਼ੀਰਵਾਦ ਦਿੱਤਾ ਜਿਹੜਾ ਫਰੀ ਦਾ, ਅਸ਼ੀਰਵਾਦ ਲੈਣਾ ਚਾਹੀਦਾ। ਪਿਓ ਦੀਆਂ, ਮਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਤੇ ਉਹਨਾਂ ਨੂੰ ਦੱਸਣੀਆਂ ਚਾਹੀਦੀਆਂ। ਤੇ ਲਓ ਜੀ, ਆਪਾਂ ਇਹ ਗੀਤ ਗਾ ਲਈਏ। ਤੇ ਤੁਹਾਨੂੰ ਮੈਂ ਗੀਤ ਤਾਂ ਗਾ ਕੇ ਸੁਣਾਉਣਾ। ਸਭ ਤੋਂ ਮਹਿੰਗੀ ਜੇ ਦੁਨੀਆ ਦੇ ਵਿੱਚ ਵੇਖੀਏ ਨਾ, ਤਾਂ ਇਹ ਫਿਰ ਬਾਪੂ ਦੀ ਜੁੱਤੀ ਹੈ। ਜੇ ਜੁੱਤੀ ਆਪਣੇ ਨਾ ਬਾਪੂ ਮਾਰਦਾ ਨਾ, ਆਪਾਂ ਪੜ੍ਹ ਨਹੀਂ ਸਕਦੇ ਸੀ। ਤੇ ਦੂਜੀ ਗੱਲ, ਮਾਰਨ ਖਾਤਰ ਨਹੀਂ ਹੁੰਦੀ, ਬਾਪੂ ਦੀ ਜੁੱਤੀ ਘਸ ਘਸ ਕੇ ਤੇ ਫੇਰ ਹੀ ਆਪਾਂ ਨੂੰ ਪੜ੍ਹਾਉਂਦੀ ਰਹੀ ਹੈ। ਤੇ ਬਾਪੂ ਨੇ ਜੁੱਤੀਆਂ ਘਸਾ ਘਸਾ ਕੇ ਆਪਾਂ ਨੂੰ ਪੜ੍ਹਾਇਆ, ਲਿਖਾਇਆ, ਪਾਲਿਆ ਤੇ ਇੰਨੀ ਸੇਵਾ ਬਾਪੂ ਨੇ ਕੀਤੀ ਹੈ। ਤੇ ਹੁਣ ਬਾਪੂ ਨੂੰ ਤੇ ਬੇਬੇ ਨੂੰ ਆਪਾਂ ਬੁੱਢੇ ਵੇਲੇ ਪੁੱਛਦੇ ਨਹੀਂ ਵੀ ਅਸੀਂ ਕੀ ਕਰਨਾ, ਕੀ ਨਹੀਂ ਕਰਨਾ। ਪੁੱਛਿਆ ਕਰੋ ਭਾਈ ਤੇ ਸੇਵਾ ਕਰਿਆ ਕਰੋ। 20 ਸਾਲ ਤੱਕ, 18 ਸਾਲ, 20 ਸਾਲ ਤੱਕ ਤਾਂ ਮਾਂ ਪਿਓ ਕਰਦਾ ਸੇਵਾ, ਤੇ ਫਿਰ ਆਪਣੀ ਵਾਰੀ ਆਉਂਦੀ ਹੈ ਤੇ ਆਪਾਂ ਉਦੋਂ ਕਹਿ ਦਿੰਦੇ ਹਾਂ ਬੇਬੇ ਬਾਪੂ ਚੋਂ ਕਈ ਬੰਦੇ ਕਹਿੰਦੇ ਮੁਸ਼ਕ ਆਉਂਦਾ। ਨਹੀਂ ਬਈ, ਮੁਸ਼ਕ ਨਹੀਂ ਆਖਣਾ ਚਾਹੀਦਾ। ਮਾਂ ਪਿਓ ਦੀ ਸੇਵਾ ਕਰਿਆ ਕਰੋ, ਮਾਂ ਪਿਓ ਦੂਜਾ ਰੱਬ ਹੁੰਦਾ। ਇਹ ਲਓ ਸੁਣੋ ਗੀਤ, ਕਿ ਇਹ ਗੀਤ ਮਾਂ ਪਿਓ ਦੀ ਹੱਕ 'ਚ ਹੈਗਾ ਕਿ ਤੁਸੀਂ ਭਾਈ ਮਾਂ ਪਿਓ ਦੀ ਸੇਵਾ ਕਰਨੀ ਹੈ। ਤੇ ਗੀਤ ਦਾ ਨਾਂ ਹੈਗਾ ਬਾਪੂ ਦੀ ਜੁੱਤੀ। ਲਓ ਸੁਣੋ ਗੀਤ। ਸਭ ਤੋਂ ਮਹਿੰਗੀ ਹੁੰਦੀ ਦੋਸਤੋ ਹੈ ਬਾਪੂ ਦੀ ਜੁੱਤੀ। ਸਭ ਤੋਂ ਮਹਿੰਗੀ ਹੁੰਦੀ ਦੋਸਤੋ ਹੈ ਬਾਪੂ ਦੀ ਜੁੱਤੀ। ਦੁਨੀਆ ਦੇ ਵਿੱਚ ਕੰਮ ਸਿਖਾਉਂਦੀ, ਸਾਰਿਆਂ ਤੋਂ ਹੈ ਸੁੱਚੀ। ਦੁਨੀਆ ਦੇ ਵਿੱਚ ਕੰਮ ਸਿਖਾਉਂਦੀ, ਹੈ ਸਾਰਿਆਂ ਤੋਂ ਸੁੱਚੀ। ਸਭ ਤੋਂ ਮਹਿੰਗੀ ਹੁੰਦੀ ਦੋਸਤੋ ਹੈ ਬਾਪੂ ਦੀ ਜੁੱਤੀ।
ਬਾਪੂ ਦੀ ਜੋ ਜੁੱਤੀ ਕਹਿੰਦੇ ਬੱਚਿਆਂ ਪਿੱਛੇ ਘਸਦੀ। ਬਾਪੂ ਦੀ ਜੋ ਜੁੱਤੀ ਕਹਿੰਦੇ ਬੱਚਿਆਂ ਪਿੱਛੇ ਘਸਦੀ। ਬਾਪੂ ਦੀ ਤਾਂ ਜੁੱਤੀ ਦੇ ਨਾਲ ਆਪਣੀ ਦੁਨੀਆ ਵੱਸਦੀ। ਬਾਪੂ ਦੀ ਤਾਂ ਜੁੱਤੀ ਦੇ ਨਾਲ ਆਪਣੀ ਦੁਨੀਆ ਵੱਸਦੀ। ਵੱਡੇ ਹੋ ਕੇ ਕਹਿੰਦੇ ਨੇ ਤੂੰ ਸਾਡੇ ਲਈ ਕੀ ਕੀਤਾ। ਵੱਡੇ ਹੋ ਕੇ ਕਹਿ ਦਿੰਦੇ ਤੂੰ ਸਾਡੇ ਲਈ ਕੀ ਕੀਤਾ। ਬਾਪੂ ਦਾ ਤਾਂ ਮਨ ਭਰ ਜਾਂਦਾ, ਮਨ ਰਹਿ ਜਾਂਦਾ ਭਰਿਆ ਪੀਤਾ। ਬਾਪੂ ਦਾ ਉਦੋਂ ਮਿੱਤਰੋ ਏ ਮਨ ਰਹਿੰਦਾ ਭਰਿਆ ਪੀਤਾ। ਸਾਰੀ ਉਮਰ ਟਪਾ ਲਈ ਸੀ ਬਾਪੂ ਨੇ ਕਰਾਈ ਪੜ੍ਹਾਈ। ਸਾਰੀ ਉਮਰ ਟਪਾ ਲਈ ਸੀ ਬਾਪੂ ਨੇ ਕਰੀ ਪੜ੍ਹਾਈ। ਪਰ ਬੋਲਣ ਲੱਗਿਆਂ ਬੱਚਿਓ ਏ ਤੁਹਾਨੂੰ ਕਦੇ ਸ਼ਰਮ ਨਾ ਆਈ। ਪਰ ਬੋਲਣ ਲੱਗੇ ਬੱਚਿਓ ਏ ਤੁਹਾਨੂੰ ਕਦੇ ਸ਼ਰਮ ਨਾ ਆਈ। ਮਾਂ ਪਿਓ ਦਾ ਸਤਿਕਾਰ ਕਰੋ, ਕਿਉਂ ਹੋਏ ਫਿਰੋ ਸ਼ੁਦਾਈ। ਮਾਂ ਪਿਓ ਦਾ ਸਤਿਕਾਰ ਕਰੋ, ਕਿਉਂ ਹੋਏ ਫਿਰੋ ਸ਼ੁਦਾਈ। ਬੋਲਣ ਵੇਲੇ ਸੋਚਿਆ ਕਰੋ, ਕਿਉਂ ਮਾਰਦੇ ਰਹੋ ਭਕਾਈ। ਬੋਲਣ ਵੇਲੇ ਸੋਚਿਆ ਕਰੋ, ਕਿਉਂ ਮਾਰਦੇ ਰਹੋ ਭਕਾਈ। ਸ਼ਬਦਾਂ ਦੀ ਮਰਜ਼ਾਦਾ ਦੇ ਵਿੱਚ ਰਹਿ ਕੇ ਬਾਪੂ ਨਾਲ ਬੋਲੋ। ਸ਼ਬਦਾਂ ਦੀ ਮਰਜ਼ਾਦਾ ਦੇ ਵਿੱਚ ਰਹਿ ਕੇ ਬਾਪੂ ਨਾਲ ਬੋਲੋ। ਬਾਪੂ ਮੂਹਰੇ ਕਦੇ ਨਾ ਬੋਲੋ, ਐਵੇਂ ਕੁਫਰ ਨਾ ਤੋਲੋ। ਬਾਪੂ ਮੂਹਰੇ ਕਦੇ ਨਾ ਬੋਲੋ, ਐਵੇਂ ਕੁਫਰ ਨਾ ਤੋਲੋ। ਸੋਡੀ ਖਾਤਰ ਬਾਪੂ ਨੇ ਤਾਂ ਆਪਣੇ ਹੱਡ ਹਰਾ ਲਏ। ਸੋਡੀ ਖਾਤਰ ਬਾਪੂ ਨੇ ਤਾਂ ਆਪਣੇ ਹੱਡ ਹਰਾ ਲਏ। ਸੋਨੂੰ ਦਿੰਦਾ ਸੋਹਣੇ ਕੱਪੜੇ, ਆਪ ਫਿਰਦੇ ਛਿੱਤਰ ਪਾ ਲਏ। ਸੋਨੂੰ ਦਿੱਤੇ ਸੋਹਣੇ ਕੱਪੜੇ, ਆਪ ਫਿਰਦੇ ਛਿੱਤਰ ਪਾ ਲਏ। ਧੀ ਪੁੱਤਾਂ ਦੀ ਖਾਤਰ ਮਾਂ ਪਿਓ ਸਾਰੀ ਉਮਰ ਕੰਮ ਕਰਦਾ। ਧੀ ਪੁੱਤਾਂ ਦੀ ਖਾਤਰ ਮਾਂ ਪਿਓ ਸਾਰੀ ਉਮਰ ਕੰਮ ਕਰਦਾ। ਵਿਆਹ ਤੋਂ ਮਗਰੋਂ ਗੱਲ ਮਾੜੀ, ਪੁੱਤ ਮਾਪਿਆਂ ਦੇ ਨਾਲ ਲੜਦਾ। ਵਿਆਹ ਦੇ ਮਗਰੋਂ ਗੱਲ ਮਾੜੀ, ਪੁੱਤ ਮਾਪਿਆਂ ਦੇ ਨਾਲ ਲੜਦਾ।
ਅਨਪੜ੍ਹ ਆਖੇ ਜੈ ਸਿੰਘ ਦਾ, ਤੁਸੀਂ ਬੱਚਿਓ ਸੁਰਤ ਸੰਭਾਲੋ। ਅਨਪੜ੍ਹ ਆਖੇ ਜੈ ਸਿੰਘ ਦਾ, ਤੁਸੀਂ ਬੱਚਿਓ ਸੁਰਤ ਸੰਭਾਲੋ। ਸੀਸਾਂ ਲੈ ਲਓ ਮਾਂ ਪਿਓ ਦੇ, ਤੁਸੀਂ ਚਰਨਾਂ ਨੂੰ ਹੱਥ ਲਾ ਲਓ। ਸੀਸਾਂ ਲੈ ਲਓ ਮਾਂ ਪਿਓ ਤੋਂ, ਤੁਸੀਂ ਚਰਨਾਂ ਨੂੰ ਹੱਥ ਲਾ ਲਓ। ਮਾਪਿਆਂ ਦੇ ਨਾਲ ਸੁਣ ਲਓ ਬੱਚਿਓ, ਸੋਡੀ ਆਨ ਹੈ ਉੱਚੀ। ਮਾਪਿਆਂ ਦੇ ਨਾਲ ਸੁਣ ਲਓ ਬੱਚਿਓ, ਸੋਡੀ ਆਨ ਇੱਜ਼ਤ ਹੈ ਸੁੱਚੀ। ਸਭ ਤੋਂ ਮਹਿੰਗੀ ਹੁੰਦੀ ਦੋਸਤੋ ਹੈ ਬਾਪੂ ਦੀ ਜੁੱਤੀ। ਸਭ ਤੋਂ ਮਹਿੰਗੀ ਹੁੰਦੀ ਦੋਸਤੋ ਹੈ ਬਾਪੂ ਦੀ ਜੁੱਤੀ, ਹੈ ਬਾਪੂ ਦੀ ਜੁੱਤੀ। ਜੇ ਚੰਗਾ ਲੱਗਿਆ ਗੀਤ ਤਾਂ ਭਾਈ ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਮੇਰਾ ਪੱਕਾ ਵਾਅਦਾ ਹੈ, ਰੋਜ਼ ਸਵੇਰੇ 9 ਵਜੇ ਇੱਕ ਗੀਤ ਤੁਹਾਡੇ ਚਰਨਾਂ ਦੇ ਵਿੱਚ ਹੋਊਗਾ ਹੀ ਹੋਊਗਾ। ਤੁਹਾਡੀ ਸੇਵਾ ਕਰਦੇ ਰਵਾਂਗੇ। ਵਧੀਆ ਗੀਤ ਆਪਦੇ ਦਾ ਵਧੀਆ ਹੀ ਪਾਊਂਗਾ। ਚੰਗਾ ਹੋਇਆ ਤਾਂ ਕਹਿ ਦਿਓ ਵੀ ਵਧੀਆ ਸੀ, ਤੇ ਨਹੀਂ ਭਾਈ ਭਾਵੇਂ ਗਾਲਾਂ ਦੇ ਲਓ ਤੇ ਭਾਵੇਂ ਕਮਲਾ ਕਹਿ ਕੇ ਸਾਰ ਲਿਓ, ਤੇ ਪਰ ਮੈਂ ਤਾਂ ਸਾਰਾ ਯਤਨ ਲਾਈ ਜਾਂਦਾ ਵੀ ਮੈਂ ਸੇਵਾ ਕਰਾਂ ਲੋਕਾਂ ਦੀ, ਤੇ ਸੇਧ ਜਿੰਨੀ ਕੁ ਮੈਥੋਂ ਪਹੁੰਚਾਈ ਜਾਂਦੀ ਹੈ ਬੱਚਿਆਂ ਤੀਕਰ, ਮਾਪਿਆਂ ਤੀਕਰ, ਹਰ ਵਰਗ ਦੇ ਲੋਕਾਂ ਤੀਕਰ ਆਪਾਂ ਸੇਧ ਪਹੁੰਚਾਉਂਦੇ ਹਾਂ ਵੀ ਐਂ ਕਰ ਲਓ, ਐਂ ਕਰ ਲਓ। ਤੇ ਮੈਂ ਕੋਈ ਮਾੜਾ ਤਾਂ ਸੋਚਦਾ ਨਹੀਂ, ਚੰਗਾ ਹੀ ਸੋਚੂੰਗਾ। ਬਾਕੀ ਫਿਰ ਤੁਹਾਨੂੰ ਅੱਗੇ ਵੀ ਦੱਸਿਆ, ਅੱਜ ਵੀ ਦੱਸਦਾ ਕਿ ਤੁਸੀਂ ਭਾਈ ਬੇਫਿਕਰ ਹੋ ਕੇ ਜੋ ਮੇਰੀ ਫੋਟੋ ਵੇਖਣਾ, ਮੂਰਖ ਜਿਹੇ ਬੰਦੇ ਦੀ ਫੋਟੋ ਹੀ ਆਉਂਦੀ ਹੈ, ਤੇ ਤੁਸੀਂ ਮੂਰਖ ਫੋਟੋ ਹੀ ਸਮਝਿਆ ਕਰੋ, ਮੇਰਾ ਦਿਲ ਨਹੀਂ ਮੂਰਖਾਂ ਵਾਲਾ। ਉਹ ਤੁਸੀਂ ਬੇਫਿਕਰ ਹੋ ਕੇ ਜਿਹੜਾ ਹੈਗਾ ਚੈਨਲ ਖੋਲ੍ਹੋ ਤੇ ਗੀਤ ਸੁਣੋ। ਭੈਣਾਂ 'ਚ ਬੈਠੇ, ਧੀਆਂ 'ਚ ਬੈਠੇ, ਕੋਈ ਕੁੜੀ ਕੱਤਰੀ ਵੇਖੀ ਜਾਂਦੀ ਹੈ ਚੈਨਲ, ਤਾਂ ਉਹ ਵੀ ਕੁੜੀ ਕੱਤਰੀ ਖੋਲ੍ਹ ਲਿਆ ਕਰੇ, ਆਰਾਮ ਨਾਲ ਸੁਣ ਲਿਆ ਕਰੇ, ਆਪਦੇ ਭਰਾਵਾਂ ਕੋਲੇ ਬੈਠੀ, ਮਾਂ ਪਿਓ ਕੋਲੇ ਬੈਠੀ। ਮੇਰਾ ਇਹੋ ਜਿਹਾ ਗੀਤ ਨਹੀਂ ਹੋਊਗਾ ਜਿਹੜੇ ਨਾਲ ਤੁਹਾਨੂੰ ਕਿਸੇ ਕਿਸਮ ਦੀ ਸ਼ਰਮਿੰਦਗੀ ਆਊਗੀ। ਮੈਂ ਤੁਹਾਡਾ ਆਪਣਾ ਭਰਾ, ਤੁਹਾਡਾ ਆਪਣਾ ਅੰਕਲ, ਤੁਹਾਡਾ ਬੱਚਾ ਜੈ ਸਿੰਘ ਵਾਲਾ ਅਨਪੜ੍ਹ ਸੇਵਾ ਕਰਦਾ ਰਹੂੰਗਾ। ਤੇ ਲਾਈਕ ਕਰਨਾ, ਇਹ ਵੀ ਕਰਨਾ ਹੈ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਚੈਨਲ ਆਪਣਾ ਵਧੇ ਫੁੱਲੇ ਤੇ ਤੁਹਾਡੀ ਸੇਵਾ ਹੁੰਦੀ ਰਹੂਗੀ। ਬਹੁਤ ਬਹੁਤ ਧੰਨਵਾਦ।